ਡੀਐਸਪੀ ਰਾਜਕੁਮਾਰ ਜੀ ਜੁੜੇ, ਗੱਲਬਾਤ ਕਰਦੇ ਆ। ਕੀ ਮਸਲਾ ਕੀ ਹੋਇਆ ਸਰ ਇਹ? ਕੋਈ ਜਾਨੀ ਨੁਕਸਾਨ ਹੋਇਆ ਕੋਈ?
ਉਹ ਅਜੇ ਮੈਡੀਕਲ ਵਾਲੇ ਭੇਜਦੇ ਆ ਸਾਰੇ, ਉਹਨਾਂ ਤੋਂ ਪਤਾ ਲੱਗੂਗਾ।
ਆਪਣਾ 15-20 ਤਾਂ ਅਸੀਂ ਛੱਡ ਕੇ ਆਏ, ਤਕਰੀਬਨ ਬਹੁਤ ਸੱਟਾਂ ਲੱਗੀਆਂ। ਬੱਚੀ ਕਹਿੰਦੇ ਸੀ ਕਿ ਕਲੀਅਰ ਨਹੀਂ ਹੁੰਦਾ ਮਿਲਣ ਡਈ।
ਅੱਛਾ, ਇੱਕ ਬੱਚੀ ਗਾਇਬ ਹੈ ਕਹਿੰਦੇ?
ਹਾਂਜੀ।
ਅੱਛਾ, ਅਜੇ ਪਤਾ ਨਹੀਂ ਲੱਗਿਆ ਕੋਈ?
ਪਤਾ ਨਹੀਂ ਲੱਗਾ ਜੀ ਇਹਦਾ। ਇਹ 'ਚ ਸਵਾਰੀਆਂ ਦਾ ਕਰੀਬ ਇਹ 40 ਦੇ ਦਰਮਿਆਨ ਹੋਣਗੀਆਂ, ਬੱਸ ਕਾਫੀ ਭਰੀ, ਪਰ ਲੋਕੀ ਦੱਸਦੇ ਵੀ ਤਿੰਨ ਚਾਰ ਮੌਤਾਂ ਹੋਈਆਂ। ਉਹ ਕਹਿੰਦੇ ਜਿਹੜਾ ਡਰਾਈਵਰ ਸੀ ਨਾ ਉਹ ਸ਼ੀਸ਼ਾ ਵੇਂਦਾ ਆ, ਉਹ ਦੱਸ ਜਿਹੜੇ ਅੱਗੇ ਬੈਠੇ ਸੀ ਉਹ ਤੋਂ ਛੱਡ ਕੇ ਆਏ ਮੈਡੀਕਲ।
ਜੀ, ਮਤਲਬ ਕਿ ਸ਼ੀਸ਼ੇ ਵਿੱਚ ਆਪਦਾ ਫੇਸ ਵੇਖਦਾ ਪਿਆ ਸੀ।
ਫੇਸ ਵੇਖਦਾ ਆ, ਫੇਸ ਵੇਖਦਾ ਆ। ਉਹ ਸਾਰੀ ਗਲਤੀ ਸਾਡੇ ਡਰਾਈਵਰ ਦੀ ਆ।
ਕਿਹੜੀ ਬੱਸ ਕਿਹੜੀ ਸੀ?
ਦੀ ਬੱਸ।
ਦੀ ਬੱਸ। ਕਹਿੰਦੇ ਇੱਕ ਬੱਚੀ ਵੀ ਗਾਇਬ ਹੈ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਫਰੀਦਕੋਟ ਦੇ ਵਿੱਚ ਬੱਸ ਹਾਦਸਾ ਹੋਇਆ ਤਾਂ ਪਹਿਲਾਂ ਬਠਿੰਡਾ ਏਰੀਆ ਦੇ ਵਿੱਚ ਹੋਇਆ ਸੀ, ਤਾਂ ਹੁਣ ਫਰੀਦਕੋਟ ਦੇ ਸੇਮ ਨਾਲੇ ਦੇ ਵਿੱਚ ਦੇ ਕੋਲ ਜਿਹੜਾ ਹੋਇਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਬਿਲਕੁਲ ਡੈਫੀਨੇਟਲੀ ਆਹ ਗੱਲ ਹੈ, ਪਤਾ ਲੱਗਿਆ ਨਾ ਰੋਟਰੀ ਕਲੱਬ ਵਾਲੇ ਆਇਆ।
ਜਿਹੜੀ ਰੇਲਿੰਗ ਹੈਗੀ ਹੈ, ਇਹ ਰੇਲਿੰਗ ਨੂੰ ਲੈ ਕੇ ਪਹਿਲਾਂ ਵੀ ਕਈ ਲੋਕਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਰੇਲਿੰਗ ਪ੍ਰੋਪਰ ਠੀਕ ਨਹੀਂ ਹੈ। ਤਾਂ ਇਹ ਰੇਲਿੰਗ ਬੇਸ਼ੱਕ ਟਰੱਕ ਤੇ ਬੱਸ ਦਾ ਐਕਸੀਡੈਂਟ ਹੋਇਆ, ਪਰ ਕਿਤੇ ਨਾ ਕਿਤੇ ਇਹ ਰੇਲਿੰਗ ਜਿਹੜੀ ਹੈਗੀ ਹੈ, ਇਹ ਰੇਲਿੰਗ ਵੀ ਪ੍ਰੋਪਰ ਸਹੀ ਨਹੀਂ ਸੀ। ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਬੱਸ ਬੇਸ਼ੱਕ ਐਕਸੀਡੈਂਟ ਦੇ ਕਾਰਨ ਇਹਦੇ ਵਿੱਚ ਗਈ ਹੈ। ਮੌਕੇ ਤੇ ਪਹੁੰਚੀ ਪੁਲਿਸ ਜਿਹੜੀ ਹੈਗੀ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਡੀਐਸਪੀ ਰਾਜਕੁਮਾਰ ਜੀ ਜੁੜੇ, ਗੱਲਬਾਤ ਕਰਦੇ ਆ ਕਿ ਇਹ ਮਸਲਾ ਐਕਚੁਅਲ ਹੋਇਆ ਕੀ ਹੈ ਸਰ। ਨਮਸਕਾਰ ਸਰ। ਸਰ, ਕੀ ਮਸਲਾ ਕੀ ਹੋਇਆ ਸਰ ਇਹ?
ਉਹਦਾ ਨਹੀਂ, ਉਹ ਟਰੱਕ ਨਾਲ ਫੇਟ ਵਿੱਚ ਵੱਜੀ ਆ ਮੇਰੇ ਖਿਆਲ ਨਾਲ ਬੱਸ ਦੀ, ਤਾਂ ਤਾਂ ਕਰਕੇ।
ਜੀ ਜੀ ਕਿੰਨੇ ਕੁ ਵਜੇ ਤੇ ਕੋਈ ਜਾਨੀ ਨੁਕਸਾਨ ਹੋਇਆ ਕੋਈ?
ਉਹ ਅਜੇ ਮੈਡੀਕਲ ਵਾਲੇ ਭੇਜਦੇ ਆ ਸਾਰੇ, ਉਹਨਾਂ ਤੋਂ ਪਤਾ ਲੱਗੂਗਾ।
ਐਕਸੀਡੈਂਟ ਦਾ ਕਾਰਨ ਕੀ ਹੋਇਆ ਸਰ?
ਐਕਸੀਡੈਂਟ ਦਾ ਕਾਰਨ ਤਾਂ ਉਹ 'ਚ ਫੇਟ ਵੱਜੀ ਆ। ਉਹ ਡਰਾਈਵਰ ਨੂੰ ਪੁੱਛਦੇ ਆ ਨਾ, ਜਾਂ ਟਰੱਕ ਵਾਲੇ ਨੂੰ ਵੀ ਤਾਂ ਦੂਸਰੇ ਨੂੰ ਵੀ ਅਜੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਐਕਸੀਡੈਂਟ ਦਾ ਕਾਰਨ ਜਿਹੜਾ ਹੈਗਾ, ਡੀਐਸਪੀ ਰਾਜਕੁਮਾਰ ਸਾਡੇ ਜੁੜੇ ਸੀ। ਐਕਸੀਡੈਂਟ ਦਾ ਕਾਰਨ ਜਿਹੜਾ ਹੈਗਾ ਹਜੇ ਪਤਾ ਨਹੀਂ ਲੱਗਿਆ। ਬਾਈ ਜੀ, ਕੋਈ ਗੱਲਬਾਤ ਦਾ ਪਤਾ ਤੁਹਾਨੂੰ, ਗੱਲ ਕੀ ਹੋਈ ਸੀ, ਇਹ ਪਤਾ ਤੁਹਾਨੂੰ ਗੱਲ ਦਾ?
ਨਹੀਂ, ਹਜੇ ਫਿਲਹਾਲ ਪੂਰੀ ਗੱਲ ਦਾ ਸਾਨੂੰ ਨਹੀਂ ਪਤਾ, ਪਰ ਜਿਹੜਾ ਐਕਸੀਡੈਂਟ ਹੋਇਆ ਬਹੁਤ ਜ਼ਿਆਦਾ ਖਤਰਨਾਕ ਹੋਇਆ।
ਇੰਨੀ ਕੁ ਜਾਣਕਾਰੀ ਹੋਇਆ ਕਿਵੇਂ ਆ?
ਇਹ ਬੱਸ ਆ ਰਹੀ ਸੀ ਕੋਟਕਪੂਰੇ ਵੱਲ ਤੋਂ, ਟਰੱਕ ਇੱਧਰੋਂ ਆ ਰਿਹਾ ਸੀਗਾ, ਇਹ ਫਿਰ ਆਪਸ ਵਿੱਚ ਟੱਕਰ ਹੋਈ ਹੈ। ਹਾਂ, ਜ਼ਿਆਦਾ ਮੁਲਾਜ਼ਮਾਂ ਨੂੰ ਪਤਾ ਹੋਏਗਾ ਅਸੀਂ।
ਤਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਸੇਮ ਨਾਲੇ ਦੀਆਂ, ਤਾਂ ਤੁਸੀਂ ਦੇਖ ਸਕਦੇ ਹੋ ਫਰੀਦਕੋਟ ਦਾ ਸੇਮ ਨਾਲਾ ਜਿਸ ਨੂੰ ਲੈ ਕੇ ਜਿਹੜਾ ਇਹ ਬੱਸ ਜਿਹੜੀ ਹੈਗੀ ਆ ਉਹ ਇਹਦੇ ਵਿੱਚ ਡਿੱਗੀ ਆ। ਤਾਂ ਕਿਤੇ ਨਾ ਕਿਤੇ ਕਾਫੀ ਸੱਟਾਂ ਜਿਹੜੀਆਂ ਹੈ, ਸੱਟਾਂ ਫੇਟਾਂ ਵੀ ਕਾਫੀ ਲੱਗੀਆਂ। ਕਿੰਨੀਆਂ ਕੁ ਸੱਟਾਂ ਵੱਜੀਆਂ, ਕੁਝ ਪਤਾ?
ਸੱਟਾਂ ਜੀ ਕਾਫੀ ਆ, ਜਿੰਨੀਆਂ ਵੀ ਤਕਰੀਬਨ 15-20 ਤਾਂ ਅਸੀਂ ਛੱਡ ਕੇ ਆਏ, ਤਕਰੀਬਨ ਬਹੁਤ ਸੱਟਾਂ ਲੱਗੀਆਂ।
ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਬੱਸ ਦੇ ਵਿੱਚ ਸਵਾਰੀਆਂ ਦਾ ਕਰੀਬ ਇਹ 40 ਦੇ ਦਰਮਿਆਨ ਹੋਣਗੀਆਂ, ਬੱਸ ਕਾਫੀ ਭਰੀ, ਘੱਟ ਤੋਂ ਘੱਟ।
ਕੋਈ ਜਾਨੀ ਨੁਕਸਾਨ ਦਾ ਕੁਝ ਪਤਾ ਇਹਦੇ ਬਾਰੇ?
ਕੋਈ ਉਹ ਸਾਨੂੰ ਪੱਕਾ ਨਹੀਂ ਕਲੀਅਰ, ਪਰ ਲੋਕੀ ਦੱਸਦੇ ਵੀ ਤਿੰਨ ਚਾਰ ਮੌਤਾਂ ਹੋਈਆਂ।
ਇਹ ਐਕਸੀਡੈਂਟ ਕਾਰਨ ਕੀ ਹੋਇਆ ਐਕਚੁਅਲੀ?
ਕਾਰਨ ਤਾਂ ਇਹ ਦੱਸਦੇ ਜਿਹੜੇ ਮੁਕਤਸਰ ਤੋਂ ਸਵਾਰੀਆਂ ਸੀ ਸਭ ਤੋਂ ਅੱਗੇ ਬੈਠੇ ਛੱਡ ਕੇ ਆਏ, ਉਹ ਕਹਿੰਦੇ ਜਿਹੜਾ ਡਰਾਈਵਰ ਸੀ ਨਾ ਉਹ ਸ਼ੀਸ਼ਾ ਵੇਂਦਾ ਆ।
ਜੀ। ਅੱਛਾ ਜੀ।
ਇੱਥੇ ਲਾ ਕੇ ਫਿਰ ਉਹਨੇ ਟਰੱਕ ਨਾਲ ਲੱਗੀ ਗੱਡੀ ਦੇ ਇੱਧਰ ਜਾ ਡਿੱਗੀ। ਉਹ ਸ਼ੀਸ਼ਾ ਵੇਂਦਾ, ਸਵਾਰੀਆਂ ਦੱਸ ਜਿਹੜੇ ਅੱਗੇ ਬੈਠੇ ਸਭ ਤੋਂ ਛੱਡ ਕੇ ਆਏ ਮੈਡੀਕਲ।
ਮਤਲਬ ਕਿ ਸ਼ੀਸ਼ੇ ਵਿੱਚ ਆਪਦਾ ਫੇਸ ਵੇਖਦਾ ਪਿਆ ਸੀ।
ਫੇਸ ਵੇਖਦਾ ਆ, ਫੇਸ ਵੇਖਦਾ ਆ ਉਹ। ਬਸ ਉਹ ਕਹਿੰਦੇ ਉਹੀ ਸੋਚੀ ਜਾਂਦੇ ਵੀ ਉਹ ਸਾਰੀ ਗਲਤੀ ਸਾਡੇ ਡਰਾਈਵਰ ਦੀ ਆ।
ਕਿਹੜੀ ਬੱਸ ਕਿਹੜੀ ਸੀ, ਕਿਹੜੀ ਕੰਪਨੀ ਦੀ?
ਉਹ ਦੀ ਬੱਸ।
ਦੀ ਬੱਸ। ਤਾਂ ਹੁਣ ਜਿਹੜੇ ਤਕਰੀਬਨ ਜਿੰਨੇ ਫੱਟੜ ਸੀਗੇ ਉਹ ਮੈਡੀਕਲ ਪਹੁੰਚਾ
ਹਾਂਜੀ, ਤਕਰੀਬਨ ਚਾਹਤੇ ਜੀ।
ਇੱਕ ਵਾਰੀ ਰਸਤਾ ਇਹ ਬੰਦ
ਕਹਿੰਦੇ ਸੀ ਲੱਭਦੀ ਨਹੀਂ, ਕੋਈ ਪਤਾ ਨਹੀਂ ਹੁਣ ਲੱਭੋ ਦਾ ਕਲੀਅਰ ਨਹੀਂ ਹੋਇਆ, ਮਿਲੀ ਦੀ ਨਹੀਂ ਬੱਚੀ।
ਕਿਵੇਂ, ਦੁਬਾਰਾ ਦੱਸਿਓ।
ਬੱਚੀ ਕਹਿੰਦੇ ਸੀ ਕਿ ਕਲੀਅਰ ਨਹੀਂ ਹੁੰਦਾ ਮਿਲਦੀ।
ਅੱਛਾ, ਇੱਕ ਬੱਚੀ ਗਾਇਬ ਹੈ ਕਹਿੰਦੇ।
ਹਾਂਜੀ।
ਅੱਛਾ, ਅਜੇ ਪਤਾ ਨਹੀਂ ਲੱਗਿਆ ਕੋਈ।
ਪਤਾ ਨਹੀਂ ਲੱਗਾ ਜੀ ਇਹਦਾ।
ਤਾਂ ਤੁਸੀਂ ਦੇਖ ਸਕਦੇ ਹੋ, ਕਹਿੰਦੇ ਇੱਕ ਬੱਚੀ ਵੀ ਗਾਇਬ ਹੈ। ਤਾਂ ਦੁਬਾਰਾ ਫਿਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਸੇਮ ਨਾਲੇ ਦੀਆਂ। ਇਹ ਸੇਮ ਨਾਲਾ ਜਿੱਥੇ ਇਹ ਬੱਸ ਜਿਹੜੀ ਹੈਗੀ ਆ ਉਹ ਜਾ ਡਿੱਗੀ ਸੀ। ਤਾਂ ਜਿਹੜੇ ਇੱਥੇ ਸ਼ੀਸ਼ੇ ਡਿੱਗੇ ਹੋਏ ਸੀ ਉਹ ਕਿਸੇ ਦੇ ਟਾਇਰ ਦੇ ਵਿੱਚ ਨਾ ਵੱਜਣ ਤੋਂ ਉਸ ਨੂੰ ਲੈ ਕੇ ਜਿਹੜਾ ਹੈਗਾ ਇੱਥੇ ਪੁਲਿਸ ਕਰਮੀ ਜਿਹੜੇ ਹੈਗੇ ਉਹ ਸ਼ੀਸ਼ਿਆਂ ਨੂੰ ਪਾਸੇ ਕਰਦੇ ਹੋਏ ਆ। ਤਾਂ ਤੁਸੀਂ ਦੇਖ ਸਕਦੇ ਹੋ ਦੂਰ ਦੀਆਂ ਤਸਵੀਰਾਂ, ਜਿਹੜੀ ਬੱਸ ਸਾਹਮਣੇ ਖੜੀ ਹੋਈ ਆ। ਤਾਂ ਇਹ ਬੱਸ ਜਿਹੜੀ ਹੈਗੀ ਆ ਦੱਸਦੇ ਕਿ 40 ਸਵਾਰੀਆਂ ਦੇ ਨਾਲ ਭਰੀ ਹੋਈ ਸੀ, ਤਾਂ ਜਿਸ ਨੂੰ ਲੈ ਕੇ ਇਹ ਜਿਹੜਾ ਐਕਸੀਡੈਂਟ ਹੋਇਆ। ਤਾਂ ਦੇਖਣਾ ਹੋਵੇਗਾ ਕਿ ਕਿੰਨੇ ਕੁ ਇਹਦੇ ਵਿੱਚ ਜਿਹੜੇ ਫੱਟੜ ਹੋਏ ਆ। ਤਾਂ ਫਿਲਹਾਲ ਇੱਕ ASI ਵੱਲੋਂ ਦੱਸਿਆ ਗਿਆ ਹੈ ਕਿ ਕਰੀਬ 3 ਦੀ ਜਿਹੜੀ ਹੈਗੀ ਹੈ ਮੌਤ ਹੋਈ ਹੈ। ਤਾਂ ਭਿਆਨਕ ਐਕਸੀਡੈਂਟ ਜਿਹੜਾ ਹੈ, ਤੁਸੀਂ ਬੱਸ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਬੱਸ ਜਿਹੜੀ ਹੈਗੀ ਆ, ਕਾਫੀ ਭਿਆਨਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਜਿਸ ਨੂੰ ਲੈ ਕੇ ਜਿਹੜੀਆਂ 40 ਸਵਾਰੀਆਂ ਜਿਹੜੀਆਂ ਹੈਗੀਆਂ ਉਹ ਦੱਸੀਆਂ ਜਾ ਰਹੀਆਂ ਸੀ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤਾਂ ਬੱਸ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਬੱਸ ਦੇ ਹਾਲਾਤ ਦੱਸ ਸਕਦੇ ਆ ਕਿ ਕਿੰਨਾ ਕੁ ਭਿਆਨਕ ਐਕਸੀਡੈਂਟ ਹੋਊਗਾ। ਤਾਂ ਪੁਲਿਸ ਵੱਲੋਂ ਬੱਸ ਦੇ ਵਿੱਚ ਜਿਹੜਾ ਹੈਗਾ ਉਹ ਦੇਖਿਆ ਜਾ ਰਿਹਾ ਤਾਂ ਕੋਈ ਇਹਦੇ ਵਿੱਚ ਕੋਈ ਕਾਰਨ ਲੱਭ ਸਕੇ ਕਿ ਕੀ ਮਸਲਾ ਹੋਇਆ, ਕਿਉਂ ਐਕਸੀਡੈਂਟ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਜਿਹੜਾ ਹੈਗਾ ਬੱਸ ਦੇ ਨੂੰ ਵੀ ਦੇਖਿਆ ਜਾ ਰਿਹਾ, ਚੰਗੀ ਤਰ੍ਹਾਂ ਖੰਗਾਲਿਆ ਜਾ ਰਿਹਾ ਕਿ ਇਹਦੇ ਵਿੱਚ ਕਿਸ ਤਰ੍ਹਾਂ ਦਾ ਕੋਈ ਚੀਜ਼ ਤਾਂ ਨਹੀਂ ਮਿਲਦੀ। ਜਾਂ ਕਿ ਵੇਖ ਸਕਦੇ ਹੋ ਤੁਸੀਂ ਪੁਲਿਸ ਵੱਲੋਂ ਪੂਰਾ ਛਾਣਬੀਨ ਕੀਤੀ ਜਾ ਰਹੀ ਹੈ। ਤਾਂ ਐਕਸੀਡੈਂਟ ਹੋਣ ਦਾ ਕਾਰਨ ਕੀ ਹੈ, ਤੁਸੀਂ ਦੇਖ ਸਕਦੇ ਹੋ ਕਿ 40 ਸਵਾਰੀਆਂ ਜਿਹੜੀ ਹੈਗੀਆਂ ਉਹ ਦੱਸੀਆਂ ਜਾ ਰਹੀਆਂ ਸੀ। ਤਾਂ ਇੱਕ ਦੁਖਦਾਇਕ ਖਬਰ ਹੈ ਕਿ ਫਰੀਦਕੋਟ ਤੋਂ ਜਦੋਂ ਕੋਟਕਪੂਰਾ ਜਾਂਦੇ ਹਾਂ ਤਾਂ ਸੇਮ ਨਾਲੇ ਦੇ ਵਿੱਚ ਇੱਕ ਬੱਸ ਡਿੱਗ ਜਾਂਦੀ ਹੈ, 40 ਸਵਾਰੀਆਂ ਦੇ ਵਿੱਚ ਦੱਸੀਆਂ ਜਾਂਦੀਆਂ। ਤਾਂ ਫਿਲਹਾਲ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ।